ਲੋ ਵੀ ਪੰਜਾਬੀਓ, ਮਾਰੂਤੀ ਦੀ ਪਹਿਲੀ ਇਲੈਕਟ੍ਰਿਕ ਗੱਡੀ ਇੰਡੀਆ ਦੇ ਵਿੱਚ ਲਾਂਚ ਕਰ ਦਿੱਤੀ ਗਈ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਮੈਨੂੰ ਲੱਗਿਆ ਇਹਦਾ। ਫਰੰਟ ਦੇਖ ਲਓ, ਕਾਫੀ ਬੋਲਡ ਜਿਹਾ ਲੁੱਕ ਹੈ। ਤੁਹਾਨੂੰ ਦੱਸਦਾ, ਇਹਦੇ ਵਿੱਚ ਲੈਵਲ 2 ਦਾ ਐਡਾਸ ਮਿਲਣਾ ਹੈ, 360 ਡਿਗਰੀ ਕੈਮਰਾ ਮਿਲੇਗਾ। ਬਾਕੀ ਫਰੰਟ ਦੇਖ ਲਓ, ਕਾਫੀ ਅਟਰੈਕਟਿਵ ਹੈ। ਚਲੋ ਤੁਹਾਨੂੰ ਇਹਦੀ ਸਾਈਡ ਪ੍ਰੋਫਾਈਲ ਦਿਖਾਣਾ। ਦੋਸਤੋ, ਗੱਡੀ ਦੀ ਸਾਈਡ ਪ੍ਰੋਫਾਈਲ ਦੀ ਗੱਲ ਕਰੀਏ ਵੀ ਕਾਫੀ ਸੋਹਣੀ ਲੱਗੀ ਹੈ ਮੈਨੂੰ। ਵੱਡੀਆਂ ਵੱਡੀਆਂ ਕਲੈਡਿੰਗਸ ਦਿੱਤੀਆਂ ਗਈਆਂ ਨੇ, 18 ਇੰਚ ਦੇ ਇਹਦੇ ਵਿੱਚ ਅਲੋਏ ਵੀਲਸ ਦਿੱਤੇ ਗਏ ਨੇ। ਇਹ ਡੂਅਲ ਟੋਨ ਕਲਰ ਆ, ਦੇਖ ਲਓ ਜੀ। ਰੂਫ ਇਹਦਾ ਬਲੈਕ ਰੱਖਿਆ ਗਿਆ, ਇੱਥੇ ਰਿਕੁਐਸਟ ਸੈਂਸਰ ਮਿਲ ਜਾਂਦਾ ਹੈ। ਜਿਹੜਾ ਰੇਅਰ ਡੋਰ ਹੈਂਡਲ ਹੈ, ਇਹਨੂੰ ਉੱਪਰ ਰੱਖਿਆ ਗਿਆ ਹੈ। ਰੇਅਰ ਪ੍ਰੋਫਾਈਲ ਦੀ ਤਾਂ ਕਾਫੀ ਵਧੀਆ ਲੱਗਿਆ ਮੈਨੂੰ, ਕਾਫੀ ਅਟਰੈਕਟਿਵ ਲੱਗਿਆ। ਛੋਟਾ ਜਿਹਾ ਸਪੋਇਲਰ ਦਿੱਤਾ ਹੋਇਆ, ਦੇਖੋ ਇੱਥੇ eVitara ਲਿਖਿਆ ਹੋਇਆ, ਨੀਚੇ ਦੋ ਰਿਕੁਐਸਟ ਸੈਂਸਰ ਦਿੱਤੇ ਗਏ ਨੇ। ਆਹ ਵਾਲਾ ਜਿਹੜਾ ਹਿੱਸਾ ਟੇਲ ਲੈਂਪ ਦਾ ਕੁਝ ਹੱਦ ਤੱਕ ਤੁਹਾਨੂੰ ਫਰੌਂਕਸ ਦੀ ਯਾਦ ਦਿਲਾਏਗਾ। ਮਿੱਤਰੋ, ਇੰਟੀਰੀਅਰ ਚੈੱਕ ਕਰ ਲਓ, ਇਹ ਵੀ ਕਾਫੀ ਸੋਹਣਾ ਡੂਅਲ ਟੋਨ ਹੈ। ਇਹਦੇ ਵਿੱਚ ਦੇਖ ਲਓ, ਸਿੰਗਲ ਗਲਾਸ ਦਿੱਤਾ ਗਿਆ, ਇਹਦੇ ਵਿੱਚ ਦੋ ਸਕਰੀਨਸ ਹੋਣਗੀਆਂ ਔਰ ਫਲੈਟ ਬਾਟਮ ਸਟੀਅਰਿੰਗ ਵੀਲ ਦਿੱਤਾ ਗਿਆ ਹੈ। ਸੈਂਟਰ ਕੰਸੋਲ ਇਹਦਾ ਦੇਖੋ, ਬਿਲਕੁਲ ਜੀ ਬ੍ਰਿਜ ਸਟਾਈਲ ਹੈ। ਵਾਇਰਲੈਸ ਚਾਰਜਰ ਇਹਦੇ ਵਿੱਚ ਮਿਲ ਜਾਂਦਾ ਹੈ। ਕਾਫੀ ਸਾਰੇ ਸਵਿਚਸ ਇੱਥੇ ਦਿੱਤੇ ਗਏ ਨੇ। ਆ ਇਹਦਾ ਗੇਅਰ ਰੋਟਰੀ ਸਵਿਚ ਦਿੱਤਾ ਗਿਆ, ਮਤਲਬ ਇੱਥੇ ਗੇਅਰ ਨੌਬ ਨਹੀਂ ਦਿੱਤੀ ਗਈ। ਔਰ ਉੱਪਰ ਸਨਰੂਫ ਵੀ ਇਹਦੇ ਵਿੱਚ ਮਿਲ ਜਾਂਦਾ ਹੈ। ਕਾਫੀ ਪ੍ਰੀਮੀਅਮ ਲੱਗਦਾ, ਮੈਨੂੰ ਲੱਗਦਾ ਮਾਰੂਤੀ ਦੀ ਹੁਣ ਤੱਕ ਦੀ ਸਭ ਤੋਂ ਪ੍ਰੀਮੀਅਮ ਗੱਡੀ ਹੋਏਗੀ। ਜਿਹੜੀਆਂ ਫਰੰਟ ਸੀਟਸ ਨੇ, ਦੋਨੋਂ ਵੈਂਟੀਲੇਟਡ ਨੇ ਔਰ ਜਿਹੜੀ ਡਰਾਈਵਰ ਸੀਟ ਹੈ, 10 ਵੇ ਐਡਜਸਟੇਬਲ ਹੈ। ਹੋਰ ਸੁਣ ਲਓ, ਇਹਦੇ ਵਿੱਚ 7 ਏਅਰ ਬੈਗ ਸਟੈਂਡਰਡ ਦਿੱਤੇ ਜਾਣਗੇ, ਮਤਲਬ ਕਿ ਸੇਫਟੀ ਦਾ ਵੀ ਮਾਰੂਤੀ ਨੇ ਚੰਗਾ ਖਿਆਲ ਰੱਖਿਆ ਹੈ। ਹਾਂਜੀ ਵੀ ਮਿੱਤਰੋ, ਕਿੱਦਾਂ ਦੀ ਲੱਗੀ ਗੱਡੀ ਫਿਰ ਮੈਨੂੰ ਕਮੈਂਟ ਬਾਕਸ 'ਚ ਦੱਸ ਦਿਓ।
ਪੰਜਾਬੀ।